ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ। ਕਈ ਮੇਰੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੂੰ ਇੱਕ ਆਮ ਘਰੋਂ ਹੀ ਵੱਛੀ ਮਿਲ ਜੇ, ਕਿਉਂਕਿ ਅੱਜ ਕੱਲ੍ਹ ਆਮ ਦੇਖੀਏ ਬਾਜ਼ਾਰ ਦੇ ਵਿੱਚ ਵੱਛੀਆਂ ਦਾ ਰੇਟ ਕਾਫੀ ਜ਼ਿਆਦਾ ਆ। ਬਾਈ ਕੋਲੇ ਵੱਛੀ ਆ, ਚੈੱਕ ਪਾਸ ਹੋ ਗਈ, ਆਪਣੇ ਕੀਤੀ ਆ, ਟੀਕਾ ਵੀ ਆਪਣੇ ਭਰਿਆ ਹੋਇਆ ਸੀ, ਏ ਬੀ ਐਸ ਦੇ ਪੇਪਰ ਦਾ ਟੀਕਾ ਭਰਿਆ ਸੀਗਾ। ਅੱਜ ਵੱਛੀ ਦੋ ਮਹੀਨੇ ਦੀ ਗੱਭਣ ਹੋ ਚੁੱਕੀ ਹੈ ਇਹ, ਤੇ ਵੱਛੀ ਸੇਲ ਤੇ ਆ। ਤੇ ਨਾਲ ਆਪਾਂ ਗੱਲ ਕਰਦੇ ਆ, ਕੱਟਾ ਵੀ ਸੇਲ ਤੇ ਆ। ਜਿਹੜੀ ਕੱਟੇ ਦੀ ਉਮਰ ਦੀ ਇੱਕ ਸਾਲ ਦੀ ਉਮਰ ਆ। ਮੇਰੀ ਮਾਂ ਦਾ ਦੁੱਧ ਦਾ ਰਿਕਾਰਡ ਸੀ ਬਾਈ ਕਿਲੋ ਦਾ ਸੀਗਾ। ਇਹ ਕੱਟਾ ਹੈਗਾ A B S A B C ਦੇ ਵੀਰਾਂ ਵਾਲੀ ਦੇ ਭੀਸ਼ਮਾ ਬੁੱਲ ਦਾ ਕੱਟਾ ਇਹ। ਚਲ ਪਤੇ ਦਿਨੋਂ A B C ਦੇ ਵੀਰਾਂ ਵਾਲੀ ਦੇ ਭੀਸ਼ਮਾ ਬੁੱਲ ਦਾ ਕੱਟਾ ਇਹ। ਇੱਕ ਸਾਲ ਕੱਟੇ ਦੀ ਉਮਰ ਆ। ਕੱਦ ਕਾਠ ਪਿੱਠ ਪੂੜਾ ਕੱਟੇ ਦਾ ਬਹੁਤ ਚੰਗਾ ਏ। ਤੇ ਦੇਖੋ ਵੀਰੇ, ਜੇ ਕਿਸੇ ਵੀਰ ਵੀਰ ਭਰਾ ਨੂੰ ਚਾਹੀਦਾ ਹੋਇਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਦੇ ਦਿਆਂਗੇ, ਬਾਈ ਨਾਲ ਕੰਟੈਕਟ ਕਰ ਲਿਓ। ਚੱਲ ਪਤਾ ਦਿਨੋਂ ਆਹ ਕੱਟਾ ਇਹ ਕੱਟਾ ਵੀ ਬਹੁਤ ਸੋਹਣਾ ਤੇ ਵੱਛੀ ਵੀ ਬਹੁਤ ਸੋਹਣੀ ਹੈ। ਬਾਈ ਦੀ ਹੋਮ ਬਰੀਡ ਆ, ਘਰ ਦੀ ਬਰੀਡਿੰਗ ਆ। ਤੇ ਵੱਛੀ ਅੱਜ ਚੈੱਕ ਪਾਸ ਹੋ ਗਈ ਹੈ, ਦੋ ਮਹੀਨੇ ਦੀ ਗੱਭਣ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਜਿਹੜਾ ਬਾਈ ਦਾ ਪਿੰਡ ਹੈਗਾ ਹੈਗਾ ਬਿਲਾਸਪੁਰ, ਜ਼ਿਲ੍ਹਾ ਮੋਗਾ, ਤੇ ਨੇੜੇ ਬਾਈ ਦੇ ਘਰ ਦੇ ਕੋਲ ਹੈਗਾ ਬਿਜਲੀ ਘਰ, ਬਿਜਲੀ ਘਰ ਦੇ ਕੋਲੇ ਘਰ ਆ ਬਾਈ ਦਾ, ਤੇ ਹਰਭਜਨ ਸਿੰਘ ਬਾਈ ਦਾ ਨਾਂ ਹੈ। ਤੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਵੱਛੀ ਚਾਹੀਦੀ ਹੋਈ ਤਾਂ ਵੀ ਕੰਟੈਕਟ ਕਰ ਲਓ। ਜੇ ਕੋਈ ਬਾਈ ਚੰਗਾ ਮੋਹਰਾ ਨਸਲ ਦਾ ਕੱਟਾ ਲੈਣ ਦਾ ਸ਼ੌਕੀਨ ਹੋਇਆ ਤਾਂ ਵੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਆਪਾਂ ਵੱਛੀਆਂ ਦੇ ਕੱਟੇ ਦੋਨਾਂ ਦੇ ਫੋਟੋਆਂ ਦੇ ਸ਼ਾਰਟ ਵੀਡੀਓ ਦੇ ਐਂਡ ਚਲਾ ਦਿਆਂਗੇ ਵੀਰੇ। ਬਾਕੀ ਜਿਹੜੇ ਬਾਈ ਜੋੜੇ ਦੀ ਡਿਮਾਂਡ ਕਰ ਰਿਹਾ, ਇੱਕ ਲੱਖ ਰੁਪਏ ਦੋਨਾਂ ਦੀ ਡਿਮਾਂਡ ਕਰ ਰਿਹਾ ਵੱਛੀ ਦੇ ਕੱਟੇ ਦੀ।